ਆਹ ਦੇਖ ਲਓ ਬਾਈ, ਮਾਨਸਾ ਬੱਤੀਆਂ ਦੇ ਉੱਤੇ ਆਪਾਂ ਪਹੁੰਚ ਗਏ। ਤੇ ਇੱਧਰ ਦੇਖ ਲਓ ਬਾਈ, ਮਾਨਸਾ ਬੱਤੀਆਂ ਦੇ ਉੱਤੇ ਪਾਣੀ ਦੇਖ ਲਓ ਤੁਸੀਂ, ਜਿੱਥੇ ਸਾਰਿਆਂ ਨਾਲੋਂ ਮਾਨਸਾ ਦਾ ਵੱਧ ਪਾਣੀ ਖੜਦਾ, ਆਪਾਂ ਉਸ ਜਗ੍ਹਾ ਤੇ ਪਹੁੰਚ ਗਏ। ਤੇ ਇੱਧਰ ਜਿਹੜੀਆਂ ਗੱਡੀਆਂ ਨੇ ਉਹ ਵੀ ਬੰਦ ਹੋ ਗਈਆਂ, ਤੇ ਜਿਹੜੇ ਮੋਟਰਸਾਈਕਲ ਨੇ ਉਹ ਤਾਂ ਬੰਦ ਹੋਣੀ ਹੋਣੇ ਨੇ। ਠੀਕ ਹੈ, ਹੁਣ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਊਂਗਾ ਵੀ ਇਹ ਹੁਣ ਜਿਹੜੀਆਂ ਗੱਡੀਆਂ ਨੇ ਉਹਨੂੰ ਕੱਢਦਾ ਕੌਣ ਹੈ, ਕੀ ਸਿਸਟਮ ਹੈ ਇੱਥੇ। ਦੇਖ ਲਓ ਮਾਨਸਾ ਦਾ ਜਿਹੜਾ ਫਲਾਈਓਵਰ ਉਤਰਦੇ ਆਪਾਂ, ਜਿਹੜੀਆਂ ਬੱਤੀਆਂ ਆਉਂਦੀਆਂ ਤਿੰਨ ਕੋਨੀ ਦੇ ਉੱਤੇ, ਆਪਾਂ ਉੱਥੇ ਖੜੇ ਆ। ਤੇ ਦੇਖ ਲਓ ਤੁਸੀਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖ ਲਓ ਇੱਧਰ ਬਾਬਾ ਮੋਟਰਸਾਈਕਲ ਬੰਦ ਕਰੀ ਜਾਂਦਾ। ਬਾਬਾ ਕੀ ਹੋ ਗਿਆ?
ਬੁਰਾ ਹੀ ਹਾਲ ਹੈ, ਬਹੁਤ ਜ਼ਿਆਦਾ ਬੜੇ ਬੁਰਾ ਹਾਲ ਹੈਗਾ।
ਕਿੰਨਾ ਕੁ ਪਾਣੀ ਹੈ? ਆਹਾਂ, ਬਾਹਲਾ ਪਾਣੀ ਹੈ।
ਜੇ ਮੀਂਹ ਨਹੀਂ ਪਾਉਂਦਾ ਤਾਂ ਲੋਕ ਆਏ ਨਹੀਂ ਹੈ।
ਸਹੀ ਗੱਲ ਹੈ ਯਾਰ, ਇਹ ਵੀ ਕੁਦਰਤ ਹੈ ਓਏ, ਪਰ ਮਾਨਸਾ ਦਾ ਕਦੇ ਕੁਝ ਹੋਇਆ ਹੀ ਨਹੀਂ ਯਾਰ। ਆਹ ਦੇਖ ਲਓ ਬਾਈ, ਜਿਹੜੇ ਆ ਟਰੈਕਟਰ ਨੇਗੇ ਇਹ ਕੱਢ ਕੇ ਜਾਂਦੇ ਨੇ ਗੱਡੀਆਂ ਨੂੰ, ਜੇ ਕੋਈ ਗੱਡੀ ਬੰਦ ਹੋ ਜੇ ਰਾਸਤੇ ਦੇ ਵਿੱਚ। ਪਾਣੀ ਬਾਹਲਾ ਯਾਰ, ਗੱਡੀਆਂ ਦਾ ਬੰਦ ਹੋਣਾ ਬਣਦਾ ਹੈ, ਕਸੂਰ ਨਹੀਂ ਹੈਗਾ ਕਿਸੇ ਦਾ। ਆਹ ਇੱਕ ਟਰੈਕਟਰ ਆ ਜਾਂਦਾ। ਆਹ ਦੇਖੋ ਜਿਹੜੇ ਟਰੈਕਟਰ ਸੀਗਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ, ਉਹ ਸਵਾਰੀਆਂ ਲੈ ਕੇ ਜਾਂਦਾ। ਦੇਖ ਲਓ, ਉਹ ਚੜਾ ਲੀਆਂ ਸਵਾਰੀਆਂ। ਜਿਹੜੇ ਮੁਲਾਜ਼ਮ ਨੇ ਵਿਚਾਰੇ ਉਹਨਾਂ ਨੂੰ ਚੜ੍ਹਨਾ ਪੈਂਦਾ, ਜਾਂ ਲੇਡੀਜ਼ ਨੇ ਉਹਨਾਂ ਨੂੰ ਚੜ੍ਹਨਾ ਪੈਂਦਾ, ਮਜਬੂਰੀ ਹੈ ਉਹਨਾਂ ਦੀ। ਤੇ ਦੇਖ ਲਓ ਤੁਸੀਂ ਇੱਧਰ ਗੱਡੀਆਂ ਆਉਂਦੀਆਂ ਨੇ, ਤੇ ਪਾਣੀ ਦੇਖੋ ਤੁਸੀਂ ਗੱਡੀ ਦੇ ਕਿੰਨਾ ਕਿੰਨਾ ਪਾਣੀ ਹੈ। ਇੱਧਰ ਟਰੱਕ ਆ ਗਿਆ, ਦੇਖ ਲਓ। ਕੀ ਹੋ ਗਿਆ ਬਾਬੇ? ਬਾਹਲਾ ਪਾਣੀ ਹੈ, ਧਿਆਨ ਨਾਲ ਆਇਓ ਜੇ ਕੋਈ ਆਉਂਦਾ। ਵੈਸੇ ਤਾਂ ਅੱਜ ਜਿੱਥੇ ਤੁਸੀਂ ਹੈਗੇ ਹੋ ਉੱਥੇ ਹੀ ਰੁਕ ਜਾਓ, ਬਾਹਲੀ ਵਧੀਆ ਗੱਲ ਹੈ, ਕਿਉਂਕਿ ਮਾਨਸਾ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਐਂ ਤਾਂ ਹੈ ਨਹੀਂ ਵੀ ਹੱਥ ਨੂੰ ਪਾਣੀ ਨਿਕਲ ਜੂਗਾ। ਆਇਓ ਲੈ ਆ ਜਾਂਦੀ ਹੈ ਗੱਡੀ। ਬਹੁਤ ਜ਼ਿਆਦਾ ਪਾਣੀ ਹੈ ਮਾਨਸਾ ਦੇ ਵਿੱਚ। ਉਹ ਦੇਖ ਲਓ ਬਾਈ ਗੱਡੀ 'ਚ ਪਾਣੀ ਦੇ ਇੰਨਾ ਇੰਨਾ ਪਾਣੀ ਹੈ ਯਾਰ। ਜਿੱਥੇ ਤੁਸੀਂ ਹੈਗੇ ਹੋ ਅੱਜ ਦਾ ਦਿਨ ਉੱਥੇ ਹੀ ਰਹਿ ਜਾਓ, ਕਿਉਂਕਿ ਮਾਨਸਾ ਦੇ ਵਿੱਚ ਇਹ ਜਿਹੜਾ ਪਾਣੀ ਹੈ ਇਹ ਅੱਜ ਨਿਕਲਣ ਵਾਲਾ ਹੈ ਨਹੀਂ, ਇਹ ਦੋ ਤਿੰਨ ਦਿਨ ਇੱਥੇ ਖੜੂਗਾ ਪਾਣੀ, ਕਿਉਂਕਿ ਸਾਰਿਆਂ ਨਾਲੋਂ ਵੱਧ ਪਾਣੀ ਮਾਨਸਾ ਦੇ ਵਿੱਚ ਇੱਥੇ ਹੀ ਖੜਦਾ, ਤੇ ਇਹ ਪਾਣੀ ਹੈ ਜਿਹੜਾ ਇਹ ਨਿਕਲ ਨਹੀਂ ਸਕਦਾ ਦੋ ਤਿੰਨ ਦਿਨ। ਤੇ ਇੱਧਰ ਜਿਹੜੇ ਟਰੈਕਟਰ ਨੇ ਖੜੇ ਨੇ, ਇਹ ਗੱਡੀਆਂ ਕੱਢਣ ਵਾਸਤੇ ਖੜੇ ਨੇ। ਜੇ ਇੱਥੇ ਕੋਈ ਗੱਡੀ ਬੰਦ ਹੋ ਜਾਂਦੀ ਹੈ ਤਾਂ ਇਹ ਉਹਨਾਂ ਗੱਡੀਆਂ ਨੂੰ ਕੱਢ ਕੇ ਬਾਹਰ ਛੱਡ ਆਉਂਦੇ ਨੇ ਅੱਗੇ ਜਾ ਕੇ, ਤੇ ਉਹਦੇ ਹਿਸਾਬ ਨਾਲ ਇਹ ਜਿਹੜਾ ਇਹਨਾਂ ਦਾ ਕਿਰਾਇਆ ਹੈਗਾ ਉਹ ਲੈ ਲੈਂਦੇ ਨੇ। ਆਹ ਦੇਖ ਲਓ ਬਾਈ ਹੋਰੇ ਨਿਆਰੇ ਲੈਂਦੇ ਫਿਰਦੇ ਆ ਟਰੈਕਟਰ ਦੇ, ਕਿਉਂਕਿ ਟਰੈਕਟਰ ਨੂੰ ਕੁਛ ਨਹੀਂ ਹੁੰਦਾ। ਇੱਕ ਟਰੈਕਟਰ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਕਦੇ ਵੀ ਕੁਛ ਨਹੀਂ ਹੋਇਆ। ਹੜ੍ਹਾਂ ਦੇ ਵਿੱਚ ਸਾਰੇ ਕਿਤੇ ਇਹੀ ਕੰਮ ਆਉਂਦਾ ਟਰੈਕਟਰ ਜੱਟਾਂ ਦੇ। ਠੀਕ ਹੈ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖ ਲਓ ਤੁਸੀਂ, ਅੱਗੇ ਜਾ ਕੇ ਦਿਖਾਉਣਾ ਮੈਂ ਤੁਹਾਨੂੰ। ਦੇਖੋ।
ਆਹ ਦੇਖ ਲਓ ਬਾਈ, ਸਾਰਿਆਂ ਨਾਲੋਂ ਵੱਧ ਪਾਣੀ ਖੜਦਾ ਬਾਈ ਇੱਥੇ ਮਾਨਸਾ ਦੇ ਵਿੱਚ। ਪੁਲ ਤੇ ਆਹ ਪੁਲ ਹੈ, ਆਹ ਪੁਲ ਦੇ ਉੱਤੇ ਗੱਡੀਆਂ ਖੜੀਆਂ, ਠੀਕ ਹੈ ਜੀ। ਇਹ ਪੁਲ ਵੀ ਹੈ ਜਿਹੜਾ ਉਹ ਟੁੱਟਿਆ ਹੋਇਆ, ਉਹ ਮੈਂ ਤੁਹਾਨੂੰ ਦਿਖਾਇਆ ਸੀ ਜਿਵੇਂ ਪਹਿਲਾਂ ਵੀਡੀਓ ਦੇ ਵਿੱਚ। ਤੇ ਉੱਥੇ ਜਿਹੜੇ ਉਹ ਬੈਰੀਕੇਡ ਉਹ ਲਗਾ ਦਿੱਤੇ ਗਏ ਸੀ ਵੀ ਇੱਥੋਂ ਦੀ ਵੀ ਇੱਕ ਸਾਈਡ ਦੀ ਨਾ ਲੰਘੋ ਤੁਸੀਂ, ਤੇ ਦੂਸਰੀ ਮਤਲਬ ਇੱਕ ਸਾਈਡ ਦੀ ਲੰਘਣਾ ਪੈਂਦਾ ਸੀ ਉਹਨਾਂ ਨੂੰ, ਇੱਧਰਲੇ ਪਾਸੇ ਦੀ ਦੋਨੇ ਸਵਾਰੀਆਂ ਨੂੰ ਇੱਧਰਲੇ ਪਾਸੇ ਦੀ ਲੰਘਣਾ ਪੈਂਦਾ ਸੀਗਾ। ਤੇ ਆਹ ਦੇਖ ਲਓ ਬਾਈ ਪਾਣੀ ਦੇਖੋ ਤੁਸੀਂ, ਇਹ ਟਰੈਕਟਰ ਖੜੇ ਨੇ ਜਿਹੜੇ ਗੱਡੀਆਂ ਕੱਢਣ ਵਾਸਤੇ ਖੜੇ ਨੇ, ਪੈਸੇ ਲੈਂਦੇ ਨੇ, ਪੈਸੇ ਲੈਂਦੇ ਨੇ। ਆਹ ਦੇਖੋ ਆਹ ਖੜੇ ਟਰੈਕਟਰ। ਹੋਰ ਹੁਣ ਦੇਖ ਲਓ ਬਾਈ ਮਾਨਸਾ ਦੇ ਵਿੱਚ ਪਾਣੀ, ਜਿੱਥੇ ਤੁਸੀਂ ਖੜੇ ਹੋ ਤੁਸੀਂ ਉੱਥੇ ਹੀ ਰਹੋ, ਅੱਜ ਦਾ ਦਿਨ ਕੁਝ ਨਹੀਂ ਹੁੰਦਾ। ਆਹ ਦੇਖ ਲਓ ਬਾਈ ਹੋਰੇ ਰੀਲਾਂ ਬਣਾਉਂਦੇ ਫਿਰਦੇ ਆ। ਉਧਰ ਜਵਾਕ ਵੀ ਨਹਾਈ ਜਾਂਦੇ ਨੇ ਯਾਰ, ਦਿਖਾਵਾਂ ਤੁਹਾਨੂੰ। ਆਹ ਦੇਖੋ ਜਵਾਕ ਨਹਾਈ ਜਾਂਦੇ ਇੱਥੇ। ਮੋਟਰਸਾਈਕਲ ਤੇ ਦੇਖੋ ਤੁਸੀਂ ਕਿੱਥੋਂ ਕਿੱਥੋਂ ਤੱਕ ਪਾਣੀ ਆ ਗਿਆ, ਗੱਡੀ ਦੇ ਇੰਜਣ ਤੱਕ ਪਾਣੀ ਵੀ ਆ ਜਾਂਦਾ। ਆਹ ਦੇਖ ਲਓ ਬਾਈ, ਆਹ ਦੇਖ ਲਓ ਬਾਬੇ, ਅੱਜ ਦਾ ਦਿਨ ਨਾ ਹੀ ਆਇਓ ਤੁਸੀਂ ਮਾਨਸਾ, ਚੰਗੇ ਰਹੋਗੇ, ਕਿਉਂਕਿ ਐਵੇਂ ਨੁਕਸਾਨ ਕਰਾਏ ਦਾ ਬਾਅਦ ਚ ਕੋਈ ਫਾਇਦਾ ਨਹੀਂ। ਚੱਲੀਏ ਮੁੰਡਿਓ, ਹੈਂ ਗੱਡੀ ਖੋਬਦੀ ਦੇਖਣੀ ਆ, ਪਾਣੀ ਨਹੀਂ ਘਟਦਾ ਘੁੱਟਦਾ। ਆਹ ਦੇਖ ਲਓ ਬਾਈ, ਫੁੱਟਪਾਥ ਦੇ ਉੱਤੋਂ ਦੀ ਪਾਣੀ ਹੋ ਰਿਹਾ। ਇਹੋ ਜਿਹੇ ਹਾਲਾਤ ਨੇ ਮਾਨਸਾ ਦੇ। ਹੈਂ ਨਾ ਨਾ, ਆਹ ਦੇਖ ਲਓ ਬਾਈ ਮੋਟਰਸਾਈਕਲ ਬੰਦ ਹੋ ਗਿਆ, ਐਂ ਚੱਕਰ ਪੈ ਜਾਂਦਾ। ਉਹ ਦੇਖੋ ਜਾਮ ਲੱਗ ਗਿਆ ਉੱਥੇ ਪੁਲ ਤੇ।
ਉਹ ਪਾਣੀ ਵਾਲਾ।